ਲੈ ਵੀ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿੰਨੀ ਸੰਗਤ ਆ ਆਪਣੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਆ? ਘਰ ਪਰਿਵਾਰ ਠੀਕ ਆ? ਜਾਨਵਰ ਸੈੱਟ ਆਪਣੇ? ਹੋਰ ਸੁਣਾਓ ਨਵੀਂ ਤਾਜ਼ੀ। ਜਿੰਨੇ ਆਪਣੇ ਬਾਹਰ ਬੈਠੇ ਆ ਸੱਜਣ, ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ, NRI ਵੀਰਾਂ ਨੂੰ ਵੀ। ਆਪਾਂ ਦੋ ਚਾਰ ਗੱਲਾਂ ਕਰਨੀਆਂ ਬਾਈ ਜੀ, ਜ਼ਿਆਦਾ ਨਹੀਂ। ਬਾਈ ਜੀ, ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਧੁੰਦ ਤੇ, ਕਿਉਂਕਿ ਬਾਈ ਜੀ ਹੁਣ ਧੁੰਦ ਪੈਣ ਕਰਕੇ ਤਿੰਨ ਚਾਰ ਵੀਰਾਂ ਦੇ ਆਪਣਿਆਂ ਦੇ ਕਬੂਤਰ ਚੋਰੀ ਹੋ ਗਏ ਆ ਤੇ ਬਹੁਤ ਮਾੜੀ ਗੱਲ ਹੈ। ਜਿਹੜੇ ਕਬੂਤਰ ਕੱਢ ਕੇ ਲੈ ਕੇ ਗਏ ਆ, ਕੋਈ ਚੰਗੀ ਗੱਲ ਨਹੀਂ, ਬੱਚੇ ਮਾਰ ਗਏ, ਉਹਨਾਂ ਦਾ ਬਹੁਤ ਮਾੜਾ ਕੰਮ ਹੈ। ਪਰ ਸਿਆਣੇ ਕਹਿੰਦੇ ਆ ਵੀ ਕੁੱਤਾ ਲੱਤ ਚੱਕ ਕੇ ਮੂਤਦਾ, ਉਹਦੀ ਕਿਹੜਾ ਆਦਤ ਹੈ, ਕਿਹੜਾ ਗਾਡਰੇਜ ਦੀ ਪੈਂਟ ਭਿੱਜਦੀ ਉਹਦੀ। ਪਰ ਉਹੀ ਗੱਲ ਇਹਨਾਂ ਦੀ ਕਬੂਤਰ ਚੋਰਾਂ ਦੀ ਵੀ ਜਿਨ੍ਹਾਂ ਨੇ ਕਬੂਤਰ ਚੋਰੀ ਕਰਨੇ ਆ, ਉਹਨਾਂ ਨੇ ਕਬੂਤਰ ਚੋਰ ਕਰਕੇ ਲੈ ਜਾਣੇ ਆ। ਪਰ ਬਾਈ ਜੀ, ਆਪਾਂ ਇਸ ਗੱਲ ਨੂੰ ਵੀ ਥੋੜ੍ਹਾ ਜਿਹਾ ਧਿਆਨ ਰੱਖੀਏ ਕਿ ਜਿੰਨੇ ਵੀ ਆਪਣੇ ਕਬੂਤਰਬਾਜ਼ ਆ, ਉਹ ਥੋੜ੍ਹੇ ਜਿਹੇ ਆਪਾਂ ਉਹਨਾਂ ਤੇ ਗੌਰ ਕਰੀਏ, ਰਾਤ ਨੂੰ ਉੱਠ ਕੇ ਉਹਨਾਂ ਦੀ ਨਿਗਾਹ ਰੱਖੀਏ, ਖੁੱਡਿਆਂ ਦੇ ਗੇੜਾ ਮਾਰੀਏ ਜਾਂ ਉਹਨਾਂ ਦੇ ਕੋਲੇ ਕੋਈ ਆਪਣੇ ਘਰਾਂ 'ਚ ਆਮ ਕੁੱਤੇ ਪਾਲੇ ਵੇ ਆ, ਉਹਨਾਂ ਦੇ ਕੋਲੇ ਕੁੱਤੇ ਕੱਤੇ ਬੰਨ੍ਹ ਕੇ ਰੱਖਿਆ ਕਰੋ ਕਿ ਰਾਤ ਨੂੰ ਆਪਾਂ ਨੂੰ ਵਿੜਕ ਰਵੇ। ਨੰਬਰ 2 ਬਾਈ ਜੀ, ਜਿੰਦਰੇ ਜ਼ਰੂਰ ਲਾ ਕੇ ਰੱਖਿਆ ਕਰੋ। ਕਈ ਬੰਦਿਆਂ ਦੇ ਤਾਂ ਵੇਖੇ ਆ ਵੀ ਖੁੱਡਿਆਂ ਦੇ ਫਟਕੇ ਜਿਹੇ ਲੱਗੇ ਮਾੜੇ ਮੋਟੇ, ਵੀ ਚਲੋ ਕੁੰਡੀ ਲਾ ਦਿੰਦੇ ਆ, ਕੁੰਡੀ ਲਾ ਕੇ ਤੇ ਟਾਈਮ ਪਾਸ ਕਰ ਦਿੰਦੇ ਆ। ਬਾਈ ਜੀ, ਜਿੰਦਰਾ ਜ਼ਰੂਰ ਲਾ ਕੇ ਰੱਖਿਆ ਕਰੋ। ਨੰਬਰ 3, ਐਰੇ ਗੈਰੇ ਬੰਦੇ ਨੂੰ ਖੁੱਡਿਆਂ ਦੇ ਕੋਲੇ ਨਾ ਲੈ ਕੇ ਜਾਇਆ ਕਰੋ, ਨਾ ਖੁੱਡੇ ਵਿਖਾਇਆ ਕਰੋ ਵੀ ਸਾਡੇ ਖੁੱਡੇ ਇੱਥੇ ਆ। ਬਾਈ ਜੀ, ਇਹ ਕੰਮ ਆ ਭੇਤੀਆਂ ਦਾ। ਜਿਹੜੇ ਕੰਮ ਇਹ ਕਰਦੇ ਆ, ਦੂਜੇ ਬੰਦੇ ਨੂੰ ਕੀ ਪਤਾ ਗਾ ਵੀ ਖੁੱਡਾ ਕਿੱਧਰ ਦੀ ਭੰਨਣਾ ਹੈ, ਕਿੱਧਰ ਦੀ ਆਉਣਾ, ਕਿੱਧਰ ਦੀ ਜਾਣਾ। ਇਹ ਬੰਦਾ ਜਿਹੜਾ ਤੁਹਾਡੇ ਕੋਲੇ ਕੋਈ ਜ਼ਿਆਦੇ ਆਉਂਦਾ ਜਾਂਦਾ, ਉਹੀ ਬੰਦਾ ਇਹ ਕੰਮ ਕਰਾਉਂਦਾ। ਨਹੀਂ ਤਾਂ ਬਾਈ ਜੀ, ਦੂਜੇ ਬੰਦੇ ਨੂੰ ਕੋਈ ਨਹੀਂ ਹੁੰਦੀ ਗੀ ਵੀ ਕਿੱਧਰ ਦੀ ਕੋਈ ਖੁੱਡਿਆਂ ਦੇ ਵੜਨਾ ਜਾਂ ਕਿਵੇਂ ਆ। ਤੇ ਆਪਾਂ ਜਦੋਂ ਜ਼ਿਆਦੇ ਭੇਤ ਦਿੰਦੇ ਆ ਨਾ, ਜਾ ਕੇ ਆਪਾਂ ਖੁੱਡਿਆਂ ਦੇ ਕੋਲੇ ਪਾਉਣੇ ਆ, ਆਹ ਫਲਾਨੇ ਦਾ, ਆਹ ਢਿਉਂਕੇ ਦਾ, ਆਪਾਂ ਇਹ ਚੀਜ਼ਾਂ ਦੱਸ ਕੇ ਆਪ ਹੀ ਬਾਈ ਜੀ ਉਹਨਾਂ ਨੂੰ ਸੌਖੇ ਕਰ ਦਿੰਦੇ ਆ। ਮੁੜ ਕੇ ਜਦੋਂ ਖੁੱਡੇ ਰਾਤ ਨੂੰ ਭੰਨੇ ਜਾਂਦੇ ਆ, ਫਿਰ ਤੜਕੇ ਉੱਠ ਕੇ ਆਪਾਂ ਦੁਹਾਈਆਂ ਪਾਉਂਦੇ ਆ, ਬਾਈ ਮੇਰੇ ਤਾਂ ਸਾਰੇ ਹੀ ਕਬੂਤਰ ਲੈ ਗਏ, ਬੱਚੇ ਮਾਰ ਗਏ, ਬੱਚੇ ਹੀ ਰਹਿ ਗਏ, ਆਂਡੇ ਵੀ ਲੈ ਗਏ। ਪਰ ਇਹ ਗੱਲਾਂ ਕਰਨ ਤੋਂ ਪਹਿਲਾਂ ਬਾਈ ਜੀ ਰਾਤ ਨੂੰ ਧਿਆਨ ਜ਼ਰੂਰ ਰੱਖੋ, ਕਿਉਂਕਿ ਰਾਤ ਨੂੰ ਤਾਂ ਆਪਾਂ ਬਾਈ ਜੀ ਵਾਟਰ ਸਪਲਾਈ ਕਰਕੇ ਪੈ ਜਾਣਾ ਹੁੰਦਾ ਗਾ, ਤੇ ਤੜਕੇ ਮੁੜ ਕੇ ਆਪਾਂ ਫਿਰ ਰੋਂਦੇ ਆ ਇਹਨਾਂ ਗੱਲਾਂ ਨੂੰ। ਠੀਕ ਆ ਨਾ ਬਾਈ ਜੀ? ਆਪਣੀਆਂ ਤਾਂ ਗੱਲਾਂ ਸਿੱਧੀਆਂ ਹੀ ਆ। ਸਿਆਣੇ ਕਹਿੰਦੇ ਆ ਵੀ ਜੇ ਬਾਈ ਜੀ ਧਿਆਨ ਰੱਖੋਗੇ ਜਾਂ ਗੁੜ ਖਾਣਾ ਤਾਂ ਬੁੱਕਲ 'ਚ ਲੁਕੋ ਕੇ ਖਾਓ। ਜਦੋਂ ਆਪਾਂ ਪਾਡੇ ਬਣ ਜਾਂਦੇ ਆ, ਜਦੋਂ ਕੋਈ ਹੋਰ ਬੰਦਾ ਬਾਹਰੋਂ ਆ ਜਾਂਦਾ, ਉਹ ਬੰਦੇ ਨੂੰ ਆਪਾਂ ਬਾਹਰੋਂ ਵਿਖਾਉਣ ਲੱਗ ਜਾਂਦੇ ਆ। ਪਰ ਕਹਿਣ ਦਾ ਮਤਲਬ ਬਾਈ ਜੀ, ਇਹ ਚੀਜ਼ਾਂ ਆਪਾਂ ਨੂੰ ਗਲਤ ਹੈ, ਠੀਕ ਆ ਨਾ? ਆਪਾਂ ਤਾਂ ਕਹਿੰਦੇ ਬਾਈ ਜੀ ਇਹ ਚੀਜ਼ਾਂ ਕਰਨੀਆਂ, ਜੇ ਕਿਸੇ ਦੇ ਕਬੂਤਰ ਕੱਢਣੇ ਕਰਨੇ, ਇਹ ਹਰਾਮ ਦੇ ਬੰਦਿਆਂ ਦੇ ਕੰਮ ਹੁੰਦੇ ਆ, ਠੀਕ ਆ ਨਾ? ਜਿਹੜਾ ਹਲਾਲੀ ਬੰਦਾ ਹੁੰਦਾ ਨਾ, ਉਹ ਇਹ ਕੰਮ ਨਹੀਂ ਕਰਦਾ। ਉਹਨੂੰ ਪਤਾ ਮੈਂ ਫੜਿਆ ਗਿਆ ਤੇ ਮੇਰੀ ਬੇਇੱਜ਼ਤੀ ਕਿੰਨੀ ਹੈ। ਤੁਸੀਂ ਇੱਕ ਚੀਜ਼ ਵੇਖੋ ਬਾਈ ਜੀ, ਜਿਨ੍ਹਾਂ ਦੇ ਕਬੂਤਰ ਨਿਕਲਦੇ ਆ ਨਾ, ਉਹ ਥੋੜ੍ਹਾ ਜਿਹਾ ਧਿਆਨ ਨਾਲ ਇਹਦੀ ਪੋਣ ਛਾਣ ਕਰੋਗੇ ਤਾਂ ਤੁਹਾਨੂੰ ਕਬੂਤਰਾਂ ਦੀ ਭਾਲ ਮਿਲ ਸਕਦੀ ਹੈ। ਉਹੀ ਬੰਦਾ ਤੁਸੀਂ ਥੋੜ੍ਹਾ ਜਿਹਾ ਠੰਡੇ ਦਿਮਾਗ ਨਾਲ ਸੋਚੋ ਇਕੱਲੇ ਬਹਿ ਕੇ ਕਿ ਕਿਹੜਾ ਬੰਦਾ ਸਾਡੇ ਕੋਲੇ ਆਇਆ ਸੀ, ਕਿਹੜੇ ਬੰਦੇ ਨੂੰ ਅਸੀਂ ਕੀ ਦੱਸਿਆ, ਤੇ ਤੁਹਾਨੂੰ ਆਪ ਹੀ ਚੋਰੀ ਆਪ ਹੀ ਲੱਭ ਜਾਣੀ ਹੈ। ਕੋਈ ਚੋਰ ਦੂਰ ਦਾ ਨਹੀਂ ਹੁੰਦਾ ਗਾ। ਪਰ ਨੰਬਰ 2, ਜਦੋਂ ਵੀ ਚੋਰ ਚੋਰੀ ਕਰਨ ਆਉਂਦਾ, ਕੋਈ ਨਿਸ਼ਾਨੀ ਜ਼ਰੂਰ ਛੱਡ ਕੇ ਜਾਂਦਾ ਆਪਦੀ ਉਹ। ਆਪਾਂ ਦਵਾ ਦਵ ਬਾਈ ਜੀ ਖੁੱਡੇ ਖੋਲ੍ਹਦੇ ਹਾਂ, ਦਵਾ ਦਵ ਉਹਦੇ 'ਚ ਭੱਜ ਕੇ ਵੀਡੀਓ ਪਾਉਣ ਲੱਗ ਜਾਂਦੇ ਹਾਂ। ਪਰ ਥੋੜ੍ਹਾ ਜਿਹਾ ਨਾ ਪੌਣ ਛਾਣ ਕਰਿਆ ਕਰੋ ਮੇਰਾ ਬਾਈ, ਚੋਰ ਆਪਦੀ ਨਿਸ਼ਾਨੀ ਜ਼ਰੂਰ ਛੱਡ ਕੇ ਜਾਂਦਾ, ਠੀਕ ਹੈ। ਤੇ ਬਾਈ ਜੀ ਧਿਆਨ ਰੱਖੋ ਖੁੱਡਿਆਂ ਦਾ, ਠੀਕ ਹੈ, ਦਾਣਾ ਪਾਣੀ ਦਾ ਧਿਆਨ ਰੱਖੋ। ਹੋਰ ਕੋਈ ਗੱਲ ਨਹੀਂ ਬਾਈ ਜੀ, ਆਪਣੇ ਕਬੂਤਰ ਖੁੱਡਿਆਂ 'ਚੋਂ ਨਹੀਂ ਨਿਕਲਦੇ, ਆਪਾਂ ਆਪ ਕਢਾਉਣ 'ਚ ਥੋੜ੍ਹੇ ਜਿਹੇ ਵੀ ਹੋ ਜਾਂਦੇ ਹਾਂ। ਜਦੋਂ ਬਾਈ ਜੀ ਆਪਾਂ ਖੁੱਡਿਆਂ ਦੇ ਕੋਲੇ ਬਹਾਉਣੇ ਆ ਸਾਰਿਆਂ ਨੂੰ, ਅਗਲਾ ਕਹਿੰਦਾ ਯਾਰ ਇਹ ਤਾਂ ਗੌਰ ਹੀ ਨਹੀਂ ਕਰਦਾ। ਆਪਾਂ ਬੈਠੇ ਉੱਥੇ ਕਹਿ ਦਿੰਦੇ ਹਾਂ, ਫਲਾਣਿਆ ਪਾਣੀ ਲਿਆਈਂ ਓਏ, ਫਲਾਣੇ ਦਾਣੇ ਪਾ ਦੇ ਓਏ। ਬਾਈ ਜੀ ਅਗਲਿਆਂ ਨੂੰ ਸਾਰੇ ਭੇਤ ਹੋ ਜਾਂਦੇ ਆ, ਠੀਕ ਆ ਨਾ ਮੇਰਾ ਬਾਈ? ਜੇ ਕੋਈ ਗੱਲ ਕਿਸੇ ਨੂੰ ਚੁੱਭਣੀ ਲੱਗੀ ਤਾਂ ਮਾਫ ਕਰਿਆ ਜੋ, ਠੀਕ ਆ। ਅੱਗੇ ਵੀ ਆਪਾਂ ਵੀਡੀਓ ਪਾਉਂਦੇ ਰਵਾਂਗੇ। ਸੱਚੀ ਜਿਹੜੀ ਗੱਲ ਆ ਉਹ ਸੱਚ ਤਾਂ ਕਹਿਣਾ ਹੀ ਪੈਂਦਾ ਗਾ। ਪਰ ਮੇਰੇ ਵੀਰ ਲਾਈਕ ਕਮੈਂਟ ਕਰਕੇ ਦੱਸਿਆ ਜੋ ਵੀ ਇਹ ਗੱਲਾਂ ਨਾਲ ਕਿੰਨਾ ਕੁ ਸੱਚ ਆ ਜਾਂ ਗਲਤ ਆ, ਤੇ ਸਬਸਕ੍ਰਾਈਬ ਕਰਿਆ ਕਰੋ, ਠੀਕ ਹੈ ਨਾ? ਵਧੀਆ ਵਧੀਆ ਗੱਲਾਂ ਤੁਹਾਨੂੰ ਲੈ ਕੇ ਆਇਆ ਕਰਾਂਗੇ, ਵਧੀਆ ਵਧੀਆ ਗੱਲਾਂ ਦੱਸਿਆ ਕਰਾਂਗੇ ਤੇ ਠਾੜ ਏਰੀਏ ਦੇ ਖੁੰਢਾਂ ਨਾਲ ਤੁਹਾਨੂੰ ਮਿਲਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।